ਦੋਸਤੋ, ਇਹ ਗ਼ਜ਼ਲ ਦੇ ਕੁਝ ਸ਼ੇਰ ਪੇਸ਼ ਨੇ, ਆਪ ਜੀ ਦੀ ਤਵੱਜੋ ਚਾਹੁੰਦਾ ਹਾਂ। ਗ਼ਜ਼ਲ ਦਾ ਮਤਲਾ ਪੇਸ਼ ਹੈ। ਹਰ ਵਾਰ ਜ਼ਿੰਦਗੀ ਨੂੰ ਜੋ ਵੀ ਸਵਾਲ ਹੁੰਦਾ ਹੈ, ਹਰ ਵਾਰ ਜ਼ਿੰਦਗੀ ਨੂੰ ਜੋ ਵੀ ਸਵਾਲ ਹੁੰਦਾ ਹੈ, ਜਿਹੜਾ ਜਵਾਬ ਮਿਲਦਾ ਹੈ ਉਹ ਵੀ ਕਮਾਲ ਹੁੰਦਾ ਹੈ। ਜਿਹੜਾ ਜਵਾਬ ਮਿਲਦਾ ਹੈ ਉਹ ਵੀ ਕਮਾਲ ਹੁੰਦਾ ਹੈ। ਬਸਤੀ ਦਾ ਹਾਲ ਮੰਦਾ, ਵੰਡੀ ਹੈ ਫਿਰਕਿਆਂ 'ਚ। ਬਸਤੀ ਦਾ ਹਾਲ ਮੰਦਾ, ਵੰਡੀ ਹੈ ਫਿਰਕਿਆਂ ਵਿੱਚ। ਆਪਸ 'ਚ ਖਹਿਣ ਲੋਕੀ, ਆਪਸ 'ਚ ਖਹਿਣ ਲੋਕੀ, ਨਿਸ ਦਿਨ ਬਵਾਲ ਹੁੰਦਾ। ਸੂਰਜ ਨੂੰ ਨਿੱਤ ਕੋਈ ਕਿਧਰੇ ਛੁਪਾ ਹੈ ਲੈਂਦਾ। ਸੂਰਜ ਨੂੰ ਨਿੱਤ ਕੋਈ ਕਿਧਰੇ ਛੁਪਾ ਹੈ ਲੈਂਦਾ, ਦੱਸਾਂ ਕੀ ਹਨੇਰਿਆਂ ਵਿੱਚ ਸਾਡਾ ਕੀ ਹਾਲ ਹੁੰਦਾ। ਸੰਭਾਲ ਜ਼ਿੰਦਗੀ ਨੂੰ, ਇਹ ਬੇਸ਼ਕੀਮਤੀ ਹੈ। ਸੰਭਾਲ ਜ਼ਿੰਦਗੀ ਨੂੰ, ਇਹ ਬੇਸ਼ਕੀਮਤੀ ਹੈ। ਜੀਵਨ ਦੇ ਵਿੱਚ ਮੁੜ ਮੁੜ ਆਉਂਦਾ ਭੁਚਾਲ ਹੁੰਦਾ ਹੈ। ਐ ਦੋਸਤਾ, ਕਰੀਂ ਨਾ ਤੂੰ ਇਸ਼ਕ ਦੀ ਬੁਰਾਈ। ਐ ਦੋਸਤਾ, ਕਰੀਂ ਨਾ ਤੂੰ ਇਸ਼ਕ ਦੀ ਬੁਰਾਈ। ਇਹ ਖਾਣ ਜਿਸ ਨੂੰ ਮਿਲਦੀ, ਬੰਦਾ ਜਮਾਲ ਹੁੰਦਾ ਹੈ। ਇਹ ਖਾਣ ਜਿਸ ਨੂੰ ਮਿਲਦੀ, ਬੰਦਾ ਜਮਾਲ ਹੁੰਦਾ ਹੈ। ਇਸ ਗ਼ਜ਼ਲ ਦਾ ਆਖਰੀ ਸ਼ੇਰ ਹੈ। ਲੁੱਟੇ ਬਾਜ਼ਾਰ ਸਾਡੇ ਨਾ ਜਾਣਦੇ ਹਕੀਕਤ। ਲੁੱਟੇ ਬਾਜ਼ਾਰ ਸਾਡੇ ਨਾ ਜਾਣਦੇ ਹਕੀਕਤ, ਕਿੱਦਾਂ ਪਛਾਣ ਲਈਏ ਨਕਲੀ ਜੋ ਮਾਲ ਹੁੰਦਾ ਹੈ। ਲੁੱਟੇ ਬਾਜ਼ਾਰ ਸਾਨੂੰ ਨਾ ਜਾਣਦੇ ਹਕੀਕਤ, ਕਿੱਦਾਂ ਪਛਾਣ ਲਈਏ ਨਕਲੀ ਜੋ ਮਾਲ ਹੁੰਦਾ ਹੈ। ਹਰ ਵਾਰ ਜ਼ਿੰਦਗੀ ਨੂੰ ਜੋ ਵੀ ਸਵਾਲ ਹੁੰਦਾ ਹੈ, ਜਿਹੜਾ ਜਵਾਬ ਮਿਲਦਾ ਹੈ ਉਹੀ ਕਮਾਲ ਹੁੰਦਾ ਹੈ, ਉਹੀ ਕਮਾਲ ਹੁੰਦਾ ਹੈ। ਬਹੁਤ ਧੰਨਵਾਦ।